ਕਿਸਾਨਾਂ ਨੂੰ ਜੇਲ੍ਹਾਂ 'ਚ ਸਿੱਟਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸਵਾਲ ਪੁੱਛਣ ਤੋਂ ਘਬਰਾਉਣ ਵਾਲੀ BJP Sarkar ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੈਂ ਸਤਪਾਲ ਸਿੰਘ ਬਰੇ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਸ ਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਹੈ। ਅੱਜ ਅਸੀਂ ਅਹਿਮਦਪੁਰ ਵਿਖੇ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਦੀ ਅਰਥੀ ਸਾੜੀ ਗਈ ਹੈ। ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਆਇਆ ਹੈ ਵੀ ਜੋ BJP ਦੇ ਕੈਂਡੀਡੇਟ ਹੈ ਜਾਂ BJP ਦੇ ਲੀਡਰ ਹੈ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ ਤਾਂ ਉਹਨਾਂ ਨੂੰ 11 ਸਵਾਲ ਕਰਨੇ ਆ, ਜਿਵੇਂ ਕਿ ਇੱਕ ਸਾਲ ਤੋਂ ਉੱਪਰ ਮੋਦੀ ਸਰਕਾਰ ਦੇ ਖਿਲਾਫ ਵੱਖ-ਵੱਖ ਬਾਰਡਰਾਂ 'ਤੇ ਧਰਨਾ ਦੇ ਕੇ ਆਏ ਸੀ ਕਿਸਾਨ ਤੇ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹ ਮੰਗਾਂ ਲਾਗੂ ਨਹੀਂ ਕੀਤੀਆਂ, ਜਿਵੇਂ ਕਿ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਫਸਲਾਂ ਦੇ ਭਾਅ ਨਹੀਂ ਦਿੱਤੇ ਤੇ ਜੋ MSP ਸਾਰੀਆਂ ਫਸਲਾਂ 'ਤੇ ਗਰੰਟੀ ਕਾਨੂੰਨ ਬਣਾਉਣਾ ਸੀ, ਉਹ ਨਹੀਂ ਬਣਾਇਆ ਤੇ ਕਿਸਾਨਾਂ 'ਤੇ ਪਾਏ ਝੂਠੇ ਪਰਚੇ ਰੱਦ ਨਹੀਂ ਕੀਤੇ। ਜੋ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ, ਜੋ ਅਸੀਸ ਮਿਸ਼ਰੇ ਵੱਲੋਂ ਕਿਸਾਨਾਂ 'ਤੇ ਬੈਠਿਆਂ ਤੇ ਗੱਡੀ ਚੜ੍ਹਾ ਕੇ ਚਾਰ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਗਿਆ ਤੇ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ। ਤੇ ਇਹ ਕਾਫੀ ਸਵਾਲਾਂ ਨੂੰ ਲੈ ਕੇ BJP ਨੂੰ ਅਸੀਂ ਸਵਾਲ ਕਰ ਰਹੇ ਹਾਂ ਪਿੰਡਾਂ ਦੇ ਵਿੱਚ। ਜਿਸ ਦੇ ਤਰ੍ਹਾਂ ਕੱਲ੍ਹ ਪਰਸੋਂ ਹਰਨੇਕ ਸਿੰਘ ਮਹਿਮੇ ਵੱਲੋਂ ਫਿਰੋਜ਼ਪੁਰ ਵਿਖੇ BJP ਦੇ ਕੈਂਡੀਡੇਟ ਨੂੰ ਸਵਾਲ ਕਰਨੇ ਸੀਗੇ ਤਾਂ ਉੱਥੋਂ ਦੀ ਪੁਲਿਸ ਵੱਲੋਂ ਵੀ ਹਰਨੇਕ ਸਿੰਘ ਮਹਿਮੇ ਨੂੰ, ਕਿਸਾਨਾਂ ਨੂੰ, ਸਾਰੇ ਸਾਥੀਆਂ ਨੂੰ ਥਾਣੇ ਦੇ ਵਿੱਚ ਡੱਕਿਆ ਗਿਆ ਤੇ ਕੁਝ ਕਿਸਾਨਾਂ ਨੂੰ ਥਾਣੇ 'ਚੋਂ ਰਿਹਾ ਕੀਤਾ ਗਿਆ ਤੇ ਜੋ ਸਾਡਾ ਸੂਬੇ ਦਾ ਜਨਰਲ ਸਕੱਤਰ harnek Singh Mahima, ਉਸ ਨੂੰ ਜੇਲ੍ਹ ਦੇ ਵਿੱਚ ਸਿੱਟਿਆ ਗਿਆ। ਬਸ ਇੱਕੋ ਹੀ ਗਲਤੀ ਕਹਿ ਦਈਏ, ਜੇ ਆਪਾਂ ਕਹਿ ਦਈਏ ਸਰਕਾਰ ਵੱਲੋਂ ਕਿਹਾ ਵੀ ਜੋ ਹਰਨੇਕ ਸਿੰਘ ਮਹਿਮੇ ਨੇ ਸਵਾਲ BJP ਨੂੰ ਨਹੀਂ ਪੁੱਛਣੇ ਸੀ, ਤਾਂ ਜੋ ਪੰਜਾਬ ਦੀ ਸਰਕਾਰ ਹੈ BJP ਦੀ ਪਿੱਠ 'ਤੇ ਖੜ੍ਹੀ ਹੈ, ਤੋਂ BJP ਨੂੰ ਸਵਾਲ ਪੁੱਛਣ ਤੋਂ ਵੀ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਹੈ। ਜਿੰਨਾ ਚਿਰ ਹਰਨੇਕ ਮਹਿਮੇ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਕੀਤਾ ਜਾਂਦਾ, ਓਨਾ ਟਾਈਮ ਸਾਰੇ ਪੰਜਾਬ ਦੇ ਵਿੱਚ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਣਗੀਆਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਗਰੁੱਪ, ਅਸੀਂ BJP ਅੱਜ ਮੋਦੀ ਦਾ ਇੱਥੇ ਪਿੱਪਲਾਂ ਪਿੰਡ ਵਿੱਚ ਪੁਤਲਾ ਫੂਕਿਆ ਗਿਆ, ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ, ਜਦੋਂ ਅਸੀਂ 11 ਕੁ ਸਵਾਲ ਹੈ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਅਸੀਂ ਪੁੱਛਦੇ ਹਾਂ, ਤਾਂ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹ ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਦੀ ਹੈ ਤੇ ਥਾਣਿਆਂ 'ਚ ਬੰਦ ਕਰਦੀ ਹੈ, ਉਹ ਸਵਾਲਾਂ ਦੇ ਜਵਾਬਾਂ ਤੋਂ ਭੱਜ ਰਹੀ ਹੈ। ਇਸ ਕਰਕੇ ਅਸੀਂ ਪਿੰਡ ਪਿੰਡ ਇਹਨਾਂ ਦਾ ਪੁਤਲਾ ਫੂਕ ਰਹੇ ਹਾਂ ਅਤੇ ਸਾਡੇ ਗ੍ਰਿਫਤਾਰ ਕੀਤੇ ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਆਗੂ ਜਨਰਲ ਸਕੱਤਰ ਹਰਨੇਕ ਮਹਿਮਾ ਨੂੰ ਤੁਰੰਤ ਰਿਹਾ ਕੀਤਾ ਜਾਵੇ। ਓਨਾ ਟਾਈਮ ਸਾਡਾ ਵਿਰੋਧ ਹੈ ਜਿਹੜਾ ਇਹ ਜਾਰੀ ਰਹੂ, ਇਵੇਂ ਜਿਵੇਂ ਅਸੀਂ ਪੁਤਲੇ ਫੂਕਦੇ ਰਹਾਂਗੇ।